ਹਾਂਜੀ ਆਪਣਾ ਨਾਮ ਬੋਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਹਰਦੀਪ ਸਿੰਘ ਗੋਦਰਾ ਪਾਸ਼ੀ ਦਸਵੀਂ ਆਕਾਸ਼ ਹੈ ਮੈਨੂੰ ਸੰਗਤ ਨੇ ਸਰਬਸੰਮਤੀ ਦੇ ਨਾਲ ਮੁੱਖ ਸੇਵਾ ਦਾ ਆਰਤੀ ਦੀ ਨਿਵਾਰੀ ਮੈਨੂੰ ਸੰਪੀ ਆ ਮੈਂ ਆਪਣੀ ਤਨਦੇਈ ਦੇ ਨਾਲ ਨਿਮਰਤਾ ਦੇ ਨਾਲ ਸੰਜਮ ਦੇ ਨਾਲ ਸੇਵਾ ਨਿਭਾਵਾਂਗਾ ਔਰ ਸੰਗਤ ਦੀਆਂ ਭਾਵਨਾਵਾਂ ਦੀ ਕਦਰ ਕਰਾਂਗਾ ਸਮੂਹ ਕਲੋਨੀ ਕਮੇਟੀ ਨੂੰ ਨਾਲ ਲੈ ਕੇ ਚੱਲਾਂਗਾ ਜਿੱਥੇ ਮੇਰੀ ਕਿਤੇ ਗਲਤੀ ਲੱਗੇਗੀ ਮੈਨੂੰ ਸੰਗਤ ਜਿਹੜੀ ਉਹ ਮੈਨੂੰ ਵਰਖਾਸਤ ਕਰ ਸਕਦੇ ਫੈਸਲਾ ਲਿਆ ਜਾਊਗਾ ਗੁਰਦੁਆਰਾ ਸਾਹਿਬ ਦੀ ਡਿਵੈਲਪਮੈਂਟ ਵਾਸਤੇ ਕੋਈ ਅਸੀ ਕਰਾਉਣੇ ਆ ਗੁਰਪੁਰਬ ਮਨਾਉਣੇ ਆ ਉਹ ਸੰਗਤ ਦੀ ਸਹਿਮਤੀ ਦੇ ਨਾਲ ਹੀ ਕੀਤਾ ਜਾਵੇਗਾ ਤੇ ਜਦੋਂ ਅਸੀਂ ਗੋਲ ਖੋਲਣੀ ਆ ਉਹ ਸੰਗਤ ਦੀ ਸਹਿਮਤੀ ਨਾਲ ਪੂਰਾ ਹਿਸਾਬ ਦਾ ਦੱਸ ਕੇ ਫਿਰ ਇਹ ਅਗੋਕਾਰ ਜੇ ਜੋ ਵੀ ਕਰਨਾ ਅਸੀਂ ਆਮਦਨ ਔਰ ਖਰਚ ਦਾ ਹਿਸਾਬ ਦਾ ਜਿਹੜਾ ਸੰਗਤ ਨੂੰ ਮਹੀਨੇ ਤੇ ਮਹੀਨੇ ਵਿੱਚ ਦਿੱਤਾ ਜਾਵੇ ਪਾਰਦਰਸ਼ੀ ਰੇਜ ਨਜ਼ਰ ਆਵੇ ਬਿਲਕੁਲ ਹੀ ਬਿਲਕੁਲ ਮੈਂ ਜਿਸ ਡਿਪਾਰਟਮੈਂਟ ਚ ਰਿਟਾਇਰ ਹੋਇਆ ਹਾਂ ਉਸ ਵਿੱਚ ਹਰੇਕ ਚੀਜ਼ ਜਿਹੜੀ ਇਹਦੀ ਪਾਰਦਰਸ਼ੀ ਹੁੰਦੀ ਆ ਇਸ ਕਰਕੇ ਜੋ ਮੇਰਾ ਸੁਭਾਅ ਹੈਗਾ ਮੈਂ ਸੰਗਤ ਤੋਂ ਬਗੈਰ ਬਿਲਕੁਲ ਜ਼ੀਰੋ ਆ ਮੇਰੇ ਕੱਲਿਆਂ ਦੀ ਕੋਈ ਹیثیت ਨਹੀਂ ਹੈਗੀ ਜੋ ਸੰਗਤ ਮੈਨੂੰ ਹੁਕਮ ਕਰੇਗੀ ਸਮੇਂ ਤੇ ਸਮੇਂ ਮੈਂ ਉਹ ਧੰਦੇ ਦੇ ਨਾਲ ਨਿਭਾਵਾਂ ਸਰਬ ਸੰਗੋਣੀ ਵੇਲ ਕੋਈ ਵੇਲ ਕੋਈ ਅੱਜ ਸੁਮੜਾ ਅਵੇ ਕੋਈ ਸੰਗਤ ਕਿੰਨੀ ਬੈਠੀ ਆ ਤੇ ਬੈਠੇ ਸਾਸ਼ਵੇਂ ਸੰਗਤ ਆ ਸੰਗਤ ਦੀ ਪ੍ਰਵਾਨ ਪ੍ਰਵਾਨਗੀ ਨਾਲ ਪਹਿਲਾਂ ਅਸੀਂ ਕੀ ਕੀਤਾ ਜਿਹੜੇ ਜਦੋਂ ਮੇਰੀ ਮਤਲਬ ਕਿ ਮੈਨੂੰ ਜਿੰਮੇਵਾਰੀ ਚ ਸੰਪਲਣ ਲੱਗੇ ਸੀ ਤੇ ਹੁਕਮ ਨਮਾ ਲਿਆ ਗਿਆ ਨਾ ਅਰਦਾਸ ਕੀਤੀ ਗਈ ਆ ਹੁਕਮਨਾਮਾ ਲਿਆ ਗਿਆ ਫੇ ਮਤਲਬ ਕਿ ਹੁਮਨਤ ਤੋਂ ਬਾਅਦ ਮਤਲਬ ਕਿ ਅਸੀਂ ਸਿਵਾ ਸੰਭਾਲ ਦੀ ਕਮੇਟੀ ਬਣਾਈ ਸਾਰੀ ਜਿਵੇਂ ਕਮੇਟੀ ਕਹੇਗੀ ਤਾਂ ਇਹ ਆਪਣਾ ਸੰਗਤ ਹੁਕਮ ਕਰੇਗੀ ਉਸੇ ਤਰ੍ਹਾਂ ਕਮੇਟੀ ਦਾ ਸਾਡਾ ਆਪਸੇ ਬਹੁਤ ਪਿਆਰ ਹੈਗਾ ਕੋਈ ਸੀਨੀਅਰ ਹੈ ਕੋਈ ਜੂਨੀਅਰ ਆ ਸਾਰੇ ਜ਼ਿੰਮੇਵਾਰ ਸੀਟਾਂ ਤੋਂ ਜੋਬ ਤੋਂ ਰਿਟਾਇਰ ਹੋਏ ਨੇ ਬੜੇ ਪ੍ਰੇਮ ਵਾਲੇ ਹੈਗੇ ਨੇ ਸਾਡੇ ਕੀ ਡਿਵੈਲਪਮੈਂਟ ਹੋਣ ਵਾਲੀਆਂ ਨੇ ਅਜੇ ਮੈਂ ਨਹੀਂ ਦੱਸ ਸਕਦਾ ਕਿਉਂ ਅਜੇ ਅਸੀਂ ਉਹ ਤਾਂ ਨਹੀਂ ਸੰਭਾਲਿਆ ਜੀ ਮਤਲਬ ਪ੍ਰੋਪਰ ਹਾਂ ਅੱਜ ਅਸੀਂ ਸੰਗਤ ਕੋ ਪਰਵਾਨਗੀ ਲਈ ਆ ਗੋਲ ਖੋਲਣ ਦੀ ਤੇ ਅਸੀਂ ਕਿਹ ਦਿਨ ਇੰਦਾ ਚੁਗਲੀ ਨਹੀਂ ਕਰਨੇ ਪਹਿਲੇ ਪ੍ਰਧਾਨ ਦੇ ਜੋ ਮਾੜਾ ਅਸੀਂ ਚੰਗਾ ਸੀ ਜੋ ਉਹਨੇ ਸੇਵਾ ਨਿਭਾਈ ਆ 17 ਸਾਲ ਉਹਨੇ ਸੇਵਾ ਨਿਭਾਈ ਆ ਤੇ ਮੰਦਾ ਚ ਚੰਗਾ ਕੀਤਾ ਉਹਦੀ ਉਹਦੀ ਝੋਲੀ ਚ ਰਹਿਣਾ ਜੋ ਅਸੀਂ ਕਰਾਂਗੇ ਉਹ ਗਲਤ ਕੰਮ ਕਰਾਂਗੇ ਉਹ ਸਾਡੀ ਝੋਲੀ ਚ ਪੈ ਜਾਣਾ ਅਸੀਂ ਉਹਨਾਂ ਨੂੰ ਬੇਨਤੀ ਵੀ ਕੀਤੀ ਆ ਤੇ ਇੱਕ ਕਲੋਨੀ ਦਾ ਫੈਸਲਾ ਹੈਗਾ ਸੰਗਤ ਦਾ ਫੈਸਲਾ ਇਹਨੂੰ ਘਰ ਬੈਠ ਕੇ ਨਹੀਂ ਚਿੱਠੀਏ ਪਰ ਉਹ ਥੋੜਾ ਜਿਆ ਨਾ ਜਿਆਦਾ ਗਲਤ ਹੋ ਗਿਆ ਚਲੋ ਜੋ ਨੇ ਕੀਤਾ ਨਿੰਦ ਚੋ ਗਿਆ ਸੰਗਤ ਨੇ ਬੜੀ ਨਿੰਦਿਆ ਕੀਤੀ ਬਹੁਤ ਨਿੰਦਿਆ ਕੀਤੀ ਉਹਦੇ ਕਿ 12 ਬੰਦੇ ਲਿਆ ਕੇ ਤੇ ਗੋਦਰਾਣਾ ਸਾਹਿਬ ਤੇ ਜਸਟਿਕ ਕਬਜ਼ਾ ਕਰਨਾ ਚਾਹੁੰਦਾ ਸੀਗਾ 17 ਸਾਲ ਸੇਵਾ ਕਰਕੇ ਇਹਨੇ ਜੇ ਬੰਦੇ ਤੇ ਨਿਮਰਤਾ ਨਹੀਂ ਆਈ ਪਿਆਰ ਨਹੀਂ ਆ ਮੇਰਾ ਖਿਆਲ ਵੀ ਜ਼ਿੰਦਗੀ ਪਰ ਪਿਆਰ ਨਹੀਂ ਆਏਗਾ ਜੇ ਗੁਰੂ ਸਾਹਿਬ ਤੋਂ ਦੀ ਸਿੱਖਿਆ ਤੇ ਹੋ ਲੈਣਾ ਹੁੰਨੇ ਆ ਨਾ ਇਹ ਸਾਡੇ ਕਾਮ ਕ੍ਰੋਣ ਲੋਭ ਹੰਕਾਰ ਜਿਹੜੇ ਦੂਰ ਹੋ ਜਾਣ ਜੇ ਉਹ ਨਹੀਂ ਦੂਰ ਹੋਏ ਤੇ ਫਿਰ ਮੇਰਾ خیال ਹੈ ਕਿ 17 ਸਾਲ ਭਾਵੇਂ ਸਾਰੇ 7 17 ਜਨਮਾਂ ਜੇ ਬੰਦਾ ਉਹ ਤੇ ਦੂਰ ਨਹੀਂ ਹੋ ਸਕਦਾ ਜਿਸ ਬੰਦੇ ਦੇ ਇਹ ਔਗਣ ਜਿਹੜੀ ਦੂਰ ਹੀ ਨਾ ਉਸੇ ਗੁਰੂਆਂ ਦੇ ਘਰੋਂ ਉਹਦੀ ਕਿਤੇ ਪੂਰੀ ਨਹੀਂ ਪੈ ਸਕਦੀ ਇਹ ਬੜੀਆਂ ਉਦਾਹਰਨ ਹੈਗੀਆਂ ਚਲੋ ਉਸ ਪਾਸੇ ਨਹੀਂ ਜਾਂਦੇ ਅਸੀਂ ਸਾਡੀ ਬੇਨਤੀ ਆ ਉਹਨੂੰ ਵੀ ਬੇਨਤੀ ਆ ਵੀ ਅਸੀਂ ਇੱਕ ਕਲੋਨੀ ਦੇ ਵਿੱਚ ਰਹਿਣਾ ਭੈਣ ਭਰਾ ਬਣ ਕੇ ਆਪਸੀ ਪਿਆਰ ਨਭਾਈਏ ਕਿਉਂ ਦੁੱਖ ਸੁੱਖ ਵੇਲੇ ਸਾਡੇ ਆਂਢ ਗੁਆਂਢ ਦੀ ਹੀ ਹੈਗੇ ਸਾਰੇ ਲੁਕ ਸੁਕ ਵੇਲੇ ਇਕੱਠਿਆ ਰਹੀ ਐ ਚੱਲ ਮੈਨੂੰ ਵੀ ਲੋੜ ਪੈਸੀ ਤੇ ਉਹਨਾਂ ਨੂੰ ਲੋੜ ਪੈ ਸਕਦੀ ਆ ਇਸ ਕਰ ਮੇਰੀ ਉਹਨਾਂ ਨੂੰ ਬੇਨਤੀ ਹੈਗੀ ਆ ਮੈਂ ਸਟੇਜ ਤੇ ਵੀ ਅੱਗੇ ਕਿਹਾ ਸੀਗਾ ਕਿ ਸਾਡੀ ਕੋਈ ਉਹਦਣਾ ਕੋਈ ਰੰਜਿਸ਼ ਨਹੀਂ ਹੈਗੀ ਉਹ ਬੇਸ਼ੱਕ ਦੀ ਕਰੇ ਬਾਰੋਂ ਬੰਦੇ ਲਿਆਵੇ ਤੇ ਫਿਰ ਅਸੀਂ ਮਤਲਬ ਕਿ ਉਹਦੇ ਵਿਰੋਧਾ ਕਰਾਂਗੇ ਸੰਗਤ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਆ ਕਿ ਤੁਸੀਂ ਇਹ ਸੇਵਾ ਨਿਭਾਉਣੀ ਆ ਹਾਂ ਜੇਕਰ ਮਤਲਬ ਉਹ ਕਹਿੰਦਾ ਕਿ ਅਸੀਂ ਕਬਜ਼ਾ ਕਰਨਾ ਵਾ ਗੁਰਦੁਆਰਾ ਸਾਹਿਬ ਤੇ ਉਹ ਸੰਗਤ ਨਹੀਂ ਹੋਣ ਦੇ ਕਿਸੇ ਸੂਰਤ ਵਿੱਚ ਹੋਣ ਦੇਵੇ ਇਹ ਸਾਡਾ ਮਤਲਬ ਕਿ ਗੁਰਮਾਹ ਰਹੇ ਹਜ਼ੂਰੀ ਚ ਹੀ ਕਹਿ ਰਹੇ ਆ ਕਿ ਸੰਗਤ ਨੂੰ ਜੋਗੀ ਕਰਨਾ ਪਏਗਾ ਨਾ ਸੰਗਤ ਹਾਜ਼ਰਿਆ ਇਹ ਮੇਰੀ ਬੇਨਤੀ ਆ ਬਾਕੀ ਹੀ ਪੂਰੀ ਤਨਦੇਈ ਦੇ ਨਾਲ ਪਿਆਰ ਦੇ ਨਾਲ ਸੰਗਤ ਦੇ ਸਹਿਯੋਗ ਦੇ ਨਾਲ ਅਸੀਂ ਇਹ ਤਨਦੇਈ ਦੇ ਨਾਲ ਨਿਭਾਵਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਣਾ ਨਾਮ ਲਾਸਤ ਗੱਲ ਹਾਂਜੀ ਬਾਬਾ ਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਰਦੇਵ ਸਿੰਘ ਕੰਗ ਆਪਣਾ ਖੁਰਦਾਲ ਪ੍ਰਬੰਧਕ ਕਮੇਟੀ ਦਾ ਮੈਂਬਰ ਹੈ ਜਿਹੜੀ ਏਰੀਆ ਹਾਂਜੀ ਆਕਾਸ਼ ਹੈ ਵੀ ਨਹੀਂ ਉਹ ਰੈਨਾਲਾ ਤੇ ਬਾਦੀ ਸਰਦਾਰ ਹਰੀ ਸਿੰਘ ਵਪਾਰਾਏ ਨੂੰ ਸੰਗਤ ਦੀ ਪ੍ਰਵਾਨਗੀ ਨਾਲ ਸਰਬਸੰਮਤੀ ਨਾਲ ਆਪਣਾ ਪ੍ਰਧਾਨ ਚੁਣਿਆ ਗਿਆ 4 ਤਰੀਕ ਦੇ ਐਤਵਾਰ ਨੂੰ ਇਹ ਗगन ਸਾਹਿਬ ਨਾਲ ਗੱਲ ਹੋਈ ਸੀ ਤੇ ਗगन ਸਾਹਿਬ ਨੇ ਕਿਹਾ ਵੀ ਮੇਰਾ ਰਜਾਈ ਨਾ ਤੇ ਤੁਸੀਂ ਸੰਗਤ ਕੋ ਪ੍ਰਵਾਨਗੀ ਲੈ ਕੇ ਆਪਣੀ ਕਮੇਟੀ ਚੁਣ ਲਓ ਤੇ ਫਿਰ ਗੱਲ ਅਗਲੇ ਐਤਵਾਰ ਤੇ ਰੱਖ ਲਈ ਜਿਹੜਾ ਪਰਸੋਂ ਐਤਵਾਰ ਨੂੰ ਗਿਆ ਉਹ ਤਾਂ ਇਸ ਵਾਰ ਸੰਗਤ ਸਾਰੀ ਇਕੱਠੀ ਹੋਈ ਆ ਸੰਗਤ ਇਕੱਠੀ ਹੋਈ ਆ ਤੇ ਇਹਨੇ ਗਗਨਜੀਤ ਨੇ ਕੀਤਾ ਵੀ ਇਹਨੇ ਕਾਲ ਤਰਸਾਬ ਤੋਂ ਬੰਦੇ ਲੈ ਆਂਦੇ ਨਾਲ ਚਾਰ ਪੰਜ ਨੇਗ ਲੈ ਆਂਦੇ ਨਾਲ ਉਹਨੇ ਹਥਿਆਰ ਲੈ ਆਂਦੇ ਆ ਇੱਥੇ ਆਣ ਕੇ ਤੇ ਬਹਿ ਗਏ ਆ ਸੰਗਤ ਕੋਈ ਨਹੀਂ ਬੋਲੀ ਕਿਸੇ ਨੇ ਬੋਲਿਆ ਮਗਰੋਂ ਕਹਿੰਦੇ ਆ ਜੀ ਇਹ ਮੈਗ ਫੜਾਓ ਉਹਨਾਂ ਦੇ ਨਾਲ ਕੋਈ ਜ਼ਹੀਦਾਰ ਵੀ ਆਇਆ ਹੈ ਸਾਨੂੰ ਨਾਂ ਨੂੰ ਤੇ ਆਉਂਦਾ ਨਹੀਂ ਗਾ ਪਹਿਲੇ ਜ਼ਹੀਦਾਰ ਨੂੰ ਮੈਂ ਵੀ ਭਾਜੀ ਗੱਲ ਇੱਕ ਬੇਨਤੀ ਆ ਜ਼ਹੀਦਾਰ ਜੀ ਵੀ ਬਾਹਰ ਦਾ ਬੰਦਾ ਹੈ ਸਾਡੀ ਕਲੋਨੀ ਦਾ ਮਸਲਾ ਆ ਇਹ ਕਲੋਨੀ ਨੇ ਜਿੱਥੇ ਹੈਗੀ ਕਲੋਨੀ ਦੀ ਸ਼ਕਤ ਜਿਹਨੂੰ ਪ੍ਰਵਾਨਗੀ ਦੇਵੇ ਦੇ ਦੇ ਉਹਨਾਂ ਨੂੰ ਦਿੰਦੀ ਹੈ ਤੇ ਉਹਨਾਂ ਨੂੰ ਦੇ ਦੇ ਸਾਨੂੰ ਪ੍ਰਵਾਨਗੀ ਦੀ ਸਾਨੂੰ ਦੇ ਦੇ ਸਾਨੂੰ ਕੋਈ ਝਗੜਾ ਨਹੀਂ ਸਾਡੀ ਗੱਲ ਨਾਲ ਕੋਈ ਲੜਾਈ ਨਹੀਂ ਕੋਈ ਝਗੜਾ ਨਹੀਂ ਸਾਡਾ ਛੋਟਾ ਭਰਾ ਵਾ ਹੋ ਤੇ ਬਾਕੀ ਸਾਰੇ ਜਿਹੇਦਾਰੀ ਸਾਡੀ ਇੱਕ ਬੇਨਤੀ ਆ ਤੁਸੀਂ ਬਾਹਰ ਦੇ ਬੰਦੇ ਜੇ ਤੁਸੀਂ ਨਹੀਂ ਬੋਲਣਾ ਇੱਥੇ ਕਹੋਗੇ ਫਿਰ ਜੇ ਤੁਸੀਂ ਬੋਲੋਗੇ ਪੋਲੀਟੀਕਲ ਮਸਲਾ ਹੋਊਗਾ ਜਾਂ ਕੋਈ ਹੋਰ ਮਸਲਾ ਹੋਊਗਾ ਤੇ ਫਿਰ ਸਾਨੂੰ ਵੀ ਦਿਖਤ ਆਊਗੀ ਤੇ ਤੁਹਾਨੂੰ ਵੀ ਦਿਖਤ ਆਊਗੀ ਤੇ ਇਹ ਕਾ ਕੇ ਤੁਸੀਂ ਮਿਹਰਬਾਨੀ ਕਰਕੇ ਤੁਸੀਂ ਸਾਡੀ ਕਮੇਟੀ ਦੇ ਚੋਣ ਦੇ ਵਿੱਚ ਨਾ ਆਓ ਚਲੋ ਨਹੀਂ ਬੋਲੇ ਇਹੇ ਬਾਹਰ ਜਾ ਕੇ ਸਲਾਮਾਗਾ ਤੇ ਫੇਰ ਮੈਂ ਗਗਨ ਨੂੰ ਗਗਨ ਨੂੰ ਫੇਰ ਮੈਂ ਕਿਹਾ ਬਾਹਰ ਜਾ ਕੇ ਮੈਂ ਗਗਨ ਨੂੰ ਕਿਹਾ ਮੈਂ ਕਿਹਾ ਗਗਨ ਜੀ ਤੁਸੀਂ ਕਹਿੰਦੇ ਹੋ ਸੰਗਤ ਕੋ ਪ੍ਰਵਾਨਗੀ ਲੈ ਲਓ ਹੁਣ ਸੰਗਤ ਨੇ ਬੀਬੀਆਂ ਵੀ ਸਾਰੀਆਂ ਨੇ ਸਾਡੇ ਮਗਰਾਂ ਤੇ ਬੰਦੇ ਵੀ ਸਾਰੇ ਸਾਡੇ ਸੰਗਤ ਟੋਟਲ ਸਾਡੇ ਮਗਰਿਆ ਤੇ ਮੈਂ ਇਹ ਜੋ ਤੁਹਾਡੇ ਮਗਰ ਹੈਗਾ ਬੰਦਾ ਤੇ ਬੀਬੀ ਇੱਥੇ ਲਿਆ ਆਏ ਹੋਣ ਇੱਥੇ ਬਿਠੇ ਆ ਪਰ ਤੁਸੀਂ ਪੇਸ਼ ਕਰੋ ਆਪਣੀ ਆਪਣੀ ਸੰਗਤ ਪੇਸ਼ ਕਰੋ ਤੇ ਉਹਨਾਂ ਦਾ ਨਾਮ ਨੂੰ ਦਿਖਾਓ ਤੇ ਉਦੋਂ ਅਸੀਂ ਆਪਣਾ ਨਾਮ ਆਪ ਆਪਣੇ ਦਿਖਾ ਦਿੰਨੇ ਆ ਤੇ ਦੱਸੋ ਇੱਠਾਂ ਗੋਡਿਆਂ ਦੇ ਮੂੰਹ ਲੈ ਲਿਆ ਕੋਈ ਗੱਲ ਹੀ ਨਾ ਕਰੇ ਤੇ ਚੋਕ ਬੋਲੇ ਰੋ ਮਰ ਬੰਦਾ ਹੀ ਨਹੀਂ ਕੋਈ ਇੱਕ ਬੰਦਾ ਵੀ ਨਹੀਂ ਗਾ ਇੱਕ ਬੀਬੀ ਵੀ ਨਹੀਂ ਗੀ ਹੁਣ ਵੀ ਇਥੇ ਆਇਆ ਵਾ ਤੇ ਸੰਗਤ ਬੋਲਣ ਲੱਗਾ ਸੰਗਤ ਨੇ ਵੀ ਸੰਗਤ ਨੇ ਕਿਹਾ ਪਹਿਲਾਂ ਸਰਪ੍ਰਵਾਨਗੀ ਲਓ ਜੇ ਬੋਲਣ ਸੰਗਤ ਕਹਿੰਦੀ ਵੀ ਨਹੀਂ ਨਹੀਂ ਇਹਨੂੰ ਬੋਲਣ ਦਾ ਕੋਈ ਹੱਕ ਨਹੀਂ ਇਹਨੂੰ ਪ੍ਰਧਾਨ ਬਣ ਦੇਈ ਦੀਗੇ ਤੇ ਫੇ ਚਲਾ ਗਿਆ ਹੁਣ ਸੰਕਲਪਤੀ ਨਾਲ ਹਰਦੀਪ ਸਿੰਘ ਹੁਣ ਹਰਦੀਪ ਸਿੰਘ ਨੂੰ ਸਰਬਸੰਮਤੀ ਨਾਲ ਆਪਣਾ ਪ੍ਰਧਾਨ ਚੁਣਿਆ ਗਿਆ ਹੁਣ ਇਹ ਵੀ ਗੱਲ ਇਥੋਂ ਇਹ ਕਿ ਉਹ ਚਾਰਜ ਨਹੀਂ ਦੇ ਰਿਹਾ ਸਾਨੂੰ ਧੱਕੇਸ਼ਾਈ ਕਰ ਰਿਹਾ ਚਾਰਜ ਨਹੀਂ ਦੇ ਰਿਹਾ ਤੇ ਚਾਰਜ ਧੋਣ ਕਰਕੇ ਤੇ ਫੇ ਸਰਪ੍ਰਵਾਨਗੀ ਅੱਜ ਫੇ ਦੁਬਾਰਾ ਲਈ ਸੰਗਤ ਕੋ ਇਸ ਸੰਗਤ ਜੀ ਉਹ ਚਾਬੀਆਂ ਨਹੀਂ ਦੇਣਦੇ ਸਾਨੂੰ ਨਾ ਕੋਈ ਚਾਰਜ ਦੇਣਦੇ ਆ। ਸੰਗਤ ਨੇ ਕਹਿਤਾ ਵੀ ਤੁਸੀਂ ਗੋਲਕ ਖਲਾ ਲੋ। ਤੇ ਸਾਰੀ ਸੰਗਤ ਦੀ ਹਾਜ਼ਰੀ ਵਿੱਚ ਪੈਸੇ ਗਿਣ ਦਿੱਤੇ ਜਾਣਗੇ। ਜਿੱਥੇ ਸਖੋ ਹੁਕਮ ਸੰਗਤ ਹੁਕਮ ਕਰੇਗੀ ਉੱਥੇ ਪੈਸੇ ਰੱਖਦੇ ਦੇਣਗੇ ਜਾਂ ਬੈਂਕਾਂ ਦੇ ਵਿੱਚ ਕਾਊਂਟਾ ਹੈ ਉਹ ਉੱਥੇ ਜਮ੍ਹਾਂ ਕਰਾ ਦਿੱਤੇ ਜਾਣ। ਬਸ ਵਾਹਿਗੁਰੂ ਜੀ ਦਾ ਖਾਲਸਾ ਦੇ ਵਾਹਿਗੁਰੂ ਮੈਂ ਜੀਰ ਬੋਲਾਂਗਾ। ਹਾਂਜੀ। ਮੈਂ ਜੀ ਅਮਰੀਕ ਸਿੰਘ ਸੰਗਤਪੁਰਾ ਨਿਵਾਸੀ ਆਕਾਸ਼ ਐਵੇਨਿਊ ਐਸ ਫਰੈਗ ਗੋਤਵਾਰਾ ਸਾਹਿਬ ਦੇ ਵਿੱਚ ਕਤਰ ਹੋਇਆ। ਮੈਂ ਇੱਕ ਬੇਨਤੀ ਕਰਨਾ ਵੀ ਜਿੰਨੇ ਵੀ ਦੁਨੀਆ ਦੇ ਸਮੂਹ ਧਾਰਮਿਕ ਸਥਾਵਾਂ ਨੇ ਉਹ ਸਾਧ ਸੰਗਤ ਦੇ ਪੈਸੇ ਨਾਲ ਚੱਲਦੀਆਂ ਨੇ ਸਾਧ ਸੰਗਤਾਂ ਦੇ ਪੈਸੇ ਦੇ ਨਾਲ ਚੱਲਣ ਵਾਲੀਆਂ ਸੰਸਥਾਵਾਂ ਦੇ ਵਿੱਚ ਹਸਾਬ ਕਤਾ ਦੇ ਵਿੱਚ ਹਮੇਸ਼ਾ ਪਾਰਦਰਸ਼ਤਾ ਰਹਿਣੀ ਚਾਹੀਦੀ ਆ ਇਹ ਜੋ ਦਾ ਪ੍ਰਧਾਨ ਜਿਹਨੂੰ ਸੰਗਤ ਨੇ ਹਟਾਇਆ ਵਾ ਇਹ ਲੰਬੇ ਸਮੇਂ ਤੋਂ ਸੇਵਾ ਕਰ ਰਿਹਾ ਸੀ ਤੇ ਸਾਹਾ ਸੰਗਤ ਨੇ ਮਹਿਸੂਸ ਕੀਤਾ ਕਿ ਇਹ ਸਾਹ ਪਾਰਦਰਸ਼ੀ ਨਹੀਂ ਰੱਖ ਰਿਹਾ ਉਹਨੂੰ ਆਖਿਆ ਵੀ ਭਲਿਆ ਲੋਕਾ ਤੂੰ ਕਿਸੇ ਦੂਸਰੇ ਬੰਦੇ ਨੂੰ ਸੇਵਾ ਦੇ ਦੇ ਉਹਨੇ ਸੇਵਾ ਦੇਣ ਦੀ ਬਜਾਏ ਬਾਹਰੋਂ ਇੱਕ ਧਾੜ ਲਿਆਉਣ ਦੀ ਕੋਸ਼ਿਸ਼ ਕੀਤੀ ਜਿਹੜੀ ਸਾਡੀ ਸਾਹਾ ਸੰਗਤ ਨੇ ਉਹਨੂੰ ਪ੍ਰਵਾਨ ਨਹੀਂ ਕੀਤਾ ਅਤੇ ਉਹਨੂੰ ਵਾਪਸ ਬਿਰੰਗ ਮੋੜਿਆ ਹੁਣਾਂ ਵੀ ਚਾਹੀਦਾ ਜੇ ਤੁਸੀਂ ਧਾਰਮਿਕ ਸੰਸਥਾਵਾਂ ਪੜਾਉਂਦੇ ਹੋ ਤੇ ਉਹਨਾਂ ਦੀ ਰਾਖੀ ਕਰਨ ਦੀ ਸਾਧ ਸੰਗਤ ਦੇ ਵਿੱਚ ਹਿੰਮਤ ਵੀ ਚਾਹੀਦੀ ਆ ਜੋ ਕੇ ਸਾਡੀ ਸਾਧ ਸੰਗਤ ਨੇ ਵਿਖਾਈ ਆ ਅਤੇ ਉਹਨੇ ਜੋ 18 ਸਾਲ ਦਾ ਤਨਖਾਹ ਨਹੀਂ ਦਿੱਤਾ ਸਾਧ ਸੰਗਤ ਦਾ ਫਰਜ਼ ਬਣਦਾ ਕਿ ਉਹਦੇ ਕੋਲੋਂ ਹਿਸਾਬ ਲਿਆ ਜਾਵੇ ਨਹੀਂ ਤੇ ਜੇ ਉਹ ਅੱਜ ਹਿਸਾਬ ਨਹੀਂ ਦਿੰਦਾ ਤੇ ਕੱਲ ਨੂੰ ਹੋਰ ਕੋਈ ਬਣੇਗਾ ਤੇ ਉਹ ਵੀ ਹਿਸਾਬ ਨਾ ਦੇਵੇਗਾ ਤੇ ਇੱਕ ਇੱਕ ਗਲਤ ਲੀ ਪੈਂਦੀ ਆ ਕੌਣ ਜਿੰਨੂੰ ਨਵੀਂ ਜ਼ਿੰਮੇਵਾਰੀ ਦਿੱਤੀ ਅਸੀਂ ਨਵੀਂ ਜ਼ਿੰਮੇਵਾਰੀ ਇੱਕ ਪੜ੍ਹੇ ਲਿਖੇ ਬਹੁਤ ਸਿਆਣੇ ਤੇ ਸੂਝਵਾਨ ਪੁਰਾਣੇ ਨਿਵਾਸੀ ਸ੍ਰੀ ਹਦੀਪ ਸਿੰਘ ਜੀ ਨੇ ਦਿੱਤੀ ਆ ਜਿਨ੍ਹਾਂ ਤੋਂ ਸਾਨੂੰ ਪੂਰੀ ਪੂਰੀ ਮਿਹਰ ਆ ਉਹ ਤੰਦੇ ਹੀ ਨਾ ਸੇਵਾ ਕਰਨਗੇ ਜਿਵੇਂ ਸਾਧ ਸੰਗਤ ਚਾਹੀਗੀ ਗੁਰਦੁਆਰਿਆਂ ਦਾ ਸੰਕਲਪ ਸਿਰਫ ਵੱਡੀਆਂ ਬਿਲਡਿੰਗਾਂ ਜਾਂ ਵੱਡੇ ਲੰਗਰ ਜਾਂ ਵੱਡੇ ਫੰਕਸ਼ਨ ਕਰਾਉਣੇ ਨਹੀਂ ਹੁੰਦੇ ਇੱਥੋਂ ਹਰ ਲੋੜਵੰਦ ਦੀ ਮਦਦ ਵੀ ਹੋਣੀ ਚਾਹੀਦੀ ਆ ਜੋ ਕਿ ਸਾਡੇ ਗੁਰੂ ਸਾਹਿਬਾਨ ਦਾ ਸੰਕਲਪ ਆ ਜੇ ਅਸੀਂ ਲੋੜਵੰਦ ਦੀ ਮਦਦ ਕਰਦੇ ਆ ਤਾਂ ਲੈਣ ਵਾਲਾ ਵੀ ਇੱਥੋਂ ਮਹਿਸੂਸ ਨਹੀਂ ਕਰਦਾ ਉਹ ਆਂਦਾ ਮੈਨੂੰ ਗੁਰੂ ਘਰੋਂ ਮਿਲਿਆ ਤੇ ਅਸੀਂ ਤੇਨੇ ਆ ਅਸੀਂ ਵੀ ਸਮਝਨੇ ਆ ਵੀ ਗੁਰੂ ਘਰ ਅਸੀਂ ਗੁਰੂ ਘਰ ਨੂੰ ਦੇ ਰਹੇ ਆ ਸਾਡੇ ਗੁਰੂ ਸਾਹਿਬਾਨਾਂ ਨੇ ਇਸੇ ਹੀ ਸੰਕਲਪ ਨਾਲ ਗੁਰਦੁਆਰੇ ਸਾਹਿਬ ਦੀ ਸਥਾਪਨਾ ਕੀਤੀ ਸੀ ਕੋਈ ਵਿਰੋਧ ਤਾਂ ਨਹੀਂ ਇਹ ਨਿਰਵਿਰੋਧ ਸੰਗਤਾਂ ਆਨਾਂ ਨੂੰ ਆ ਚੁਣਿਆ ਵਾਂ ਪਹਿਲਾਂ ਜਿਹੜਾ ਸੀ ਉਹ ਪ੍ਰਧਾਨ ਵਿਰੋਧਤਾ ਕਰਦਾ ਸੀ ਉਹਨੇ ਇੱਕ ਧਾੜ ਦੇ ਰੂਪ ਵਿੱਚ ਬਾਹਰੋਂ ਬੰਦੇ ਵੀ ਲਿਆਂਦੇ ਇਹ ਸੰਗਤ ਨੇ ਫੈਸਲਾ ਲੈਣਾ ਵੀ ਉਹਦੇ ਬਾਰੇ ਕੀ ਕਰਨਾ ਕਿਉਂ ਲਿਆਂਦੇ ਗਏ ਉਹ ਕਲੋਨੀਆਂ ਦੇ ਵਿੱਚ ਜੇ ਹੁਣੇ ਧਾੜ ਵੀ ਆਉਣ ਲੱਗੇ ਇੱਕ ਗਲਤ ਰਵਾਇਤ ਪੈਗੀ ਜੇ ਇਸ ਹਿਸਾਬ ਨਹੀਂ ਦਿੰਦਾ ਕੋਈ ਉਹ ਵੀ ਗਲਤ ਰਵਾਇਤ ਪੈਗੀ ਸਾਧ ਸੰਗਤ ਉਹਦਾ ਸਾਥ ਵੀ ਲਏਗੀ ਉਸ ਗੱਲ ਨੂੰ ਵੀ ਉਹਦੇ ਬਾਰੇ ਵਿਚਾਰਿਆ ਜਾਏਗਾ ਕਿ ਕੀ ਫੈਸਲਾ ਲੈਣਾ ਇਹ ਸਾਂਝ ਸੰਗਤ ਦਾ ਫਰਜ਼ ਬੰਦਾ ਵੈਕੁ ਜੀ ਸਾਹਿਬ ਵੈਕੁ ਜੀ ਦਾ ਆਪਣਾ ਨਾਮ ਰਸਕਿ ਮੈਂ ਹਰਦੀਪ ਸਿੰਘ ਜੀ ਵਾਸੀ ਆਕਾਸ਼ ਐਵੇਨਿਊ ਪਤੇਗੜ ਚੁੜੀਆਂ ਰੋਡ ਅੱਜ ਸਾਡੇ ਗੁਰਦੁਆਰਾ ਆਕਾਸ਼ ਐਵੇਨਿਊ ਦੇ ਪ੍ਰਧਾਨ ਦੀ ਚੋਣ ਹੋਈ ਸਰਦਾਰ ਹਰਦੀਪ ਸਿੰਘ ਜੀ ਬੋਪਰੇ ਨੂੰ ਸਾਰੇ ਵਾਕਾ ਨਵਾਸੀਆ ਆਕਾਸ਼ ਐਵੇਨਿਊ ਦਾ ਫਰਮ ਸੰਮਤੀ ਦੇ ਨਾਲ ਪ੍ਰਧਾਨ ਚੁਣਿਆ ਗਿਆ ਇਹ ਤੋਂ ਪਹਿਲਾਂ ਗਗਨਦੀਪ ਜੀ 12 ਸਾਲ ਪ੍ਰਧਾਨ ਰਹੇ ਨੇ ਇਸ ਗੁਰਦੁਆਰੇ ਦੇ ਤੇ ਉਹਨਾਂ ਦੀ ਬੜਾ ਲੰਮਾ ਸਮਾਂ ਸੇਵਾ ਕਰਕੇ ਸੰਗਤ ਨੇ ਪਿਛਲੀ 4 ਤਰੀਕ ਨੂੰ ਉਹਨਾਂ ਨੂੰ ਕਿਹਾ ਇਹ ਕਿ ਪ੍ਰਧਾਨ ਜੀ ਹੁਣ ਤੁਸੀਂ ਬੜਾ ਲੰਮਾ ਸਮਾਂ ਸੇਵਾ ਕਰ ਲਈ ਤੇ ਤੁਸੀਂ ਹੁਣ ਨਵੀਂ ਕਮੇਟੀ ਜਿਹੜੀ ਆ ਇਹ ਚੁਣਨੀ ਆ ਉਹਨਾਂ ਨੇ ਕਿਹਾ ਕਿ ਮੈਨੂੰ ਕੋਈ ਇਤਰਾਜ਼ ਨਹੀਂ ਤੁਸੀਂ ਤਾਂ ਨਵੀਂ ਕਮੇਟੀ ਚੁਣਨ ਤੇ ਮੇਰਾ ਅਸਤੀਵਾ ਜਿੰਨੂੰ ਮਰਜ਼ੀ ਬਣਾ ਲਿਓ ਜੇ ਤੁਸੀਂ ਕਹੋ ਤੇ ਮੈਂ ਲਿਖ ਕੇ ਅਸਤੀਫਾ ਦੇ ਦਿੰਦਾ ਉਹ ਇੰਨੀ ਗੱਲ ਕਹਿ ਕੇ ਗੁਰਦੁਆਰੇ ਦੇ ਚਲੇ ਗਏ ਆ ਤੇ ਗੁਰਦੁਆਰੇ ਦੀ ਸਾਰੀ ਸੰਗਤ ਨੇ ਮਤਲਬ ਇਹਨਾਂ ਨੂੰ ਸਰਬਸੰਮਤੀ ਨਾਲ ਪ੍ਰਧਾਨ ਚੁਣਿਆ ਤੇ ਗੁਰੂ ਮਹਾਰਾਜ ਦੀ ਹਜ਼ੂਰੀ ਚ ਅਰਦਾਸ ਕੀਤੀ ਹੁਕਮਨਾਮਾ ਲਿਆ ਤੇ ਸਾਰੀ ਸੰਗਤ ਇਹਨਾਂ ਨੂੰ ਜਿਹੜੇ ਆ ਆਕਾਸ਼ ਸਿੰਘ ਨੂੰ ਦੀ ਪ੍ਰਵਾਨ ਕਰਦੀ ਆ ਸਰਬਸੰਮਤੀ ਦੇ ਨਾਲ ਤੇ ਆਪਣੀ ਇਹਨਾਂ ਨੂੰ ਕੁਝ ਮਤਲਬ ਇਹਨਾਂ ਨੇ ਕਮੇਟੀ ਨੂੰ ਸੰਗਤ ਨੇ ਕਿਹਾ ਵੀ ਤੁਸੀਂ ਜਿੱਦਾਂ ਮਹੀਨੇ ਬਾਅਦ ਸਾਰੀ ਸੰਗਤ ਨੂੰ ਇਦਾ ਸਾਹ ਖਤਾਬ ਦੇਣਾ ਕਿੰਨਾ ਖਰਚਾ ਹੋਇਆ ਕਿੰਨਾ ਨਹੀਂ ਹੈ ਨਾ ਤੇ ਇਹ ਕਮੇਟੀ ਜਿਹੜੀ ਆ ਇਹ 2 ਸਾਲ ਵਾਸਤੇ ਜਿਹੜੀ ਚੁਣੀ ਗਈ ਆ 2 ਸਾਲ ਬਾਅਦ ਨਵੀਂ ਕਮੇਟੀ ਚੁਣੀ ਜਾਏਗੀ ਕੋਈ ਵਿਰੋਧ ਤਾਂ ਨਹੀਂ ਹੈ ਜੀ ਇਸ ਟਾਈਮ ਤੇ ਕੋਈ ਵਿਰੋਧ ਤਾਂ ਨਹੀਂ ਆਪ ਵੀ ਇਹ ਸੰਗਤ ਕੋਈ ਵਿਰੋਧ ਹੋ ਸਕਦੇ ਹੋ ਆ ਜਿੰਨੀ ਸੰਗਤ ਆ ਇੱਥੇ ਇਹਨਾਂ ਨੂੰ ਤੁਸੀਂ ਪੁੱਛ ਸਕਦੇ ਹੋ ਕਿ ਤੁਹਾਨੂੰ ਕਿਸੇ ਨੂੰ ਕੋਈ ਇਤਰਾਜ਼ ਹੋਵੇ ਮਤਲਬ ਇੱਥੇ ਜਿੰਨੀ ਸੰਗਤ ਆ ਕੋਈ ਤੁਹਾਨੂੰ ਗੱਲ ਨਹੀਂ ਕਹੂਗੀ ਸਰਦੀਪ ਜੀ ਨੂੰ ਸੇਵਾਦਾਰ ਦੀ ਹਾਂ ਬਿਲਕੁਲ ਸਰਦਾਰਦੀਪ ਸਿੰਘ ਬੋਪੜਾ ਜੀ ਨੂੰ ਸੇਵਾਦਾਰ ਦੀ ਮੁੱਖ ਸੇਵਾਦਾਰ ਦੀ ਜਿਹੜੀ ਆ ਉਹ ਇੱਥੇ ਦੀ ਸੇਵਾ ਬਖਸ਼ੀ ਗਈ ਹੈ ਨਾਲ ਇਹਨਾਂ ਦੀ ਟੀਮ ਆ ਮਤਲਬ ਮੈਂਬਰ ਆ ਹੱਥ-ਹੱਥ ਸਰਬਸੰਮਤੀ ਨਾਲ ਹੋਇਆ ਸਰਬਸੰਮਤੀ ਨਾਲ ਸਾਰਾ ਸਹਿਮਤ ਤੇ ਬਾਤ ਸਾਹਿਬ ਗੁਰੂ ਜੀ ਕੀ ਫਤਿਹ ਮੈਂ ਗਗਨਦੀਪ ਸਿੰਘ ਮੁੱਖ ਸੇਵਾਦਾਰ ਗੁਰਦੁਆਰਾ ਪਾਛੇ 10ਵੇਂ ਆਕਾਸ਼ ਸਾਹਿਬ ਨੂੰ ਪਿਛਲੇ 4 ਮਈ ਨੂੰ ਜੋ ਇੱਥੇ ਘਟਨਾ ਕਰਮ ਵਾਪਰਿਆ ਮੈਂ ਉਸ ਬਾਰੇ ਆਪ ਜੀ ਨੂੰ ਸੰਖੇਪ ਰਖਣਾ ਚਾਹਨਾ ਪਾਣਾ ਚਾਹਾਂਗਾ ਕਿ 4 ਮਈ ਦਿਨ ਐਤਾਂ ਨੂੰ ਜਦੋਂ ਸਾਰੀ ਸੰਗਤ ਜਾ ਚੁੱਕੀ ਸੀ ਇਹ ਕੁਛ ਸਾਡੇ ਸੱਜਣ ਕਲੋਨੀ ਦੇ ਇਹ ਆਏ ਨੇ ਤੇ ਇਹਨਾਂ ਨੇ ਆ ਕੇ ਕਿਹਾ ਜੀ ਅਸੀਂ ਪ੍ਰਧਾਨਗੀ ਦੀ ਚੋਣ ਕਰਨੀ ਹੈ ਤੇ ਹਰਦੀਪ ਸਿੰਘ ਜੀ ਨੂੰ ਪ੍ਰਧਾਨ ਨਿਯੁਕਤ ਕਰਦੇ ਹਾਂ ਮੈਂ ਇਹਨਾਂ ਨੂੰ ਉੱਠ ਕੇ ਬੇਨਤੀ ਕੀਤੀ ਵੀ ਮੇਰਾ ਅਸਤੀਫਾ ਮੈਂ ਲੰਮੇ ਸਮੇਂ ਤੋਂ ਸੇਵਾ ਕਰ ਰਿਹਾ ਤੇ ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ ਪਰ ਤੁਸੀਂ ਜਿਹੜੀ ਚੋਣ ਕਰਨੀ ਉਹ ਸੰਗਤ ਵਿੱਚ ਅਨਾਉਂਸ ਕਰਕੇ ਕਰੋ ਵੀ ਸੰਗਤ ਨੂੰ ਪਤਾ ਹੋਵੇ ਕਰੋ ਇਹ ਪਰ ਇਹਨਾਂ ਨੇ ਕੀ ਕੀਤਾ ਵੀ ਘਰੋਂ ਹੀ ਥਰੋਪੇ ਲੈ ਕੇ ਆਏ ਤੇ ਆਪਣੇ ਆਪ ਇੱਕ ਦੂਜੇ ਤੇ ਗੱਲ ਪਾਉਣੀ ਸ਼ੁਰੂ ਕਰਦੇ ਮੈਂ ਸਮਝਦਾ ਵੀ ਇਹ ਜਿਹੜੀ ਕਮੇਟੀ ਆ ਇਹ ਸਿਆਸਤ ਤੋਂ ਪ੍ਰੇਤ ਕਮੇਟੀ ਆ ਧਾਰਮਿਕ ਬੰਦਾ ਕੋਈ ਵੀ ਆਉਣਾ ਚਾਹੁੰਦਾ ਵਾ ਉਹਨੂੰ ਵੈਲਕਮ ਆ ਇਹਨਾਂ ਤੋਂ ਬਗੈਰ ਕੋਈ ਵੀ ਆ ਜੇ ਸਾਨੂੰ ਕੋਈ ਇਤਰਾਜ਼ ਨਹੀਂਗਾ ਪਰ ਇਹ ਕਮੇਟੀ ਦੇ ਪਿੱਛੇ ਸਿਆਸਤ ਆ ਕਿਉਂਕਿ ਕੌਂਸਲਰ ਦੀਆਂ ਵੋਟਾਂ ਲੰਗੀਆਂ ਨੇ ਉਹਦੇ ਵਿੱਚ ਅਸੀਂ ਕਿਸੇ ਹੋਰ ਦੀ ਮਦਦ ਕੀਤੀ ਆ ਇਹਨਾਂ ਦਾ ਗਰੁੱਪ ਜਿਹੜਾ ਹੋਰ ਆ ਜਿੰਨਾਂ ਦੀ ਮਦਦ ਕਰ ਰਹੇ ਨੇ ਨਹੀਂ ਸਰਬਸੰਮਤੀ ਨਹੀਂ ਕੋਈ ਵੀ ਹੋਈ ਜੀ ਜੇ ਤੋ 4 ਮਈ ਨੂੰ ਜੋ ਇਹਨਾਂ ਨੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਆ ਉਸ ਤੋਂ ਬਾਅਦ ਮੈਂ ਦੇਖਿਆ ਵੀ ਮੈਂ ਤੇ ਇੱਕ ਸਿੱਖ ਦਾ ਓਟ ਆਸਰਾ ਅਕਾਲ ਤਖਤ ਸਾਹਿਬ ਹੀ ਹੁੰਦਾ ਵਾ ਤੋ ਮੈਂ ਉੱਥੇ ਜਾ ਕੇ ਆਪਣੀ ਦੁੱਖ ਦੱਸਿਆ ਸੀ ਦਰਦ ਦੱਸਿਆ ਸੀ ਉਹਨਾਂ ਨੇ ਅੱਗੋਂ ਡਿਊਟੀ ਲਗਾਈ ਸੀ ਪ੍ਰਚਾਰਕਾਂ ਦੀ ਤੇ ਹੋਰ ਸੱਜਣਾ ਦੀ ਜਿਨ੍ਹਾਂ ਨੇ ਆ ਕੇ ਇੱਥੇ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਿਨ੍ਹਾਂ ਨੇ ਬਾਰੀ ਬੰਦੇ ਦੱਸ ਰਹੇ ਉਹ ਬਾਰੀ ਬੰਦੇ ਨਹੀਂ ਉਹਨਾਂ ਕੋਲ ਲਿਖਤੀ ਆਰਡਰ ਸੀਗੇ ਵੀ ਅਕਾਲ ਤਖਤ ਸਾਹਿਬ ਨੂੰ ਉਹਨਾਂ ਦੀ ਡਿਊਟੀ ਲੱਗੀ ਸੀ ਸੋ ਉਹਨਾਂ ਉਹਨਾਂ ਨੇ ਆ ਕੇ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਪਰ ਇਹ ਫੇਰ ਵੀ ਨਹੀਂ ਮੰਨੇ ਹੁਣ ਜੋ ਫੈਸਲਾ ਅਕਾਲ ਤਖਤ ਸਾਹਿਬ ਕਰਨਗੇ ਸਾਨੂੰ ਮਨਜ਼ੂਰ ਹੋਏਗਾ ਨਹੀਂ ਨਵੇਂ ਪ੍ਰਧਾਨ ਤੇ ਸਾਨੂੰ ਕੋਈ ਇਤਰਾਜ਼ ਨਹੀਂ ਪਰ ਨਵਾਂ ਦੇਖੋ ਗੁਰੂ ਘਰ ਆ ਜਿਹੜੀ ਸਿਆਸਤ ਆ ਉਹ ਗੁਰਦੁਆਰੇ ਦੇ ਚਾਰ ਬਾਰੀ ਤੋਂ ਬਾ ਗੁਰਦੁਆਰੇ ਦੇ ਚਾਰ ਦੁਆਰੀ ਗੁਰਦਰਾ ਸਾਹਿਬ ਦੀ ਚਾਰ ਦੁਆਰੇ ਨੂੰ ਸਿਆਸਤ ਨਹੀਂ ਹੋਣੀ ਚਾਹੀਦੀ ਮੈਂ ਤੇ ਸਮਝਦਾ ਉੱਥੇ ਹਰ ਸਿੱਖ ਨੇ ਜਾਣਾ ਉੱਥੇ ਕਾਂਗਰਸ ਨੇ ਵੀ ਜਾਣਾ ਅਕਾਲੀ ਨੇ ਵੀ ਜਾਣਾ ਕਾਮਰੇਡ ਨੇ ਵੀ ਜਾਣਾ ਕੋਈ ਫੋਰ ਵੀ ਆਮਾ ਜਿੰਨੀਆਂ ਵੀ ਸਿਆਸੀ ਪਾਰਟੀਆਂ ਪਹਿਲਾਂ ਸਿੱਖਾ ਬੰਦਾ ਪਾਰਟੀਆਂ ਬਾਅਦ ਚ ਨੇ ਤੋ ਮੈਂ ਸਮਝਦਾ ਸਿਆਸਤ ਜਿਹੜੀ ਗੁਰਦਵਾਰ ਸਾਹਿਬ ਤੋਂ ਬਾਅਦ ਚ ਕਰਨੀ ਚਾਹੀਦੀ ਹੈ ਵੋਟਾਂ ਦੀ ਸਿਆਸਤ ਜਿਹੜੀ ਹੈਗੀ ਆ ਉਹ ਦੇ ਕਰਕੇ ਸਾਰਾ ਮਸਲਾ ਇਹਨਾਂ ਨੇ ਬਣਾਇਆ ਗਿਆ ਵਾ ਮੈਨੂੰ ਪ੍ਰਧਾਨਗੀ ਦਾ ਕੋਈ ਚੱਕਰ ਨਹੀਂ ਹੈਗਾ ਮੈਂ ਬੜਾ ਲੰਮਾ ਸੇਵਾ ਕੀਤੀ ਆ ਪਰ ਮੈਂ ਚਾਹਣਾ ਕੋਈ ਯੋਗ ਬੰਦਾ ਜਿਹੜਾ ਸਿਆਸਤ ਤੋਂ ਪ੍ਰੇਰਿਤ ਨਾ ਹੋਵੇ ਗੁਰਸਿੱਖ ਬੰਦਾ ਹੋਵੇ ਉਹ ਜਦੋਂ ਮਰਜ਼ੀ ਆ ਕੇ ਮੇਰੇ ਕੋਲ ਸੇਵਾ ਲੈ ਸਕਦਾ ਹਿਸਾਬ ਵੀ ਲੈ ਸਕਦਾ ਸਭ ਕੁਝ ਲੈ ਸਕਦਾ ਹਿਸਾਬ ਜਿਹੜਾ ਵਾ ਉਹ ਕੈਸ਼ਰ ਸਾਹਿਬ ਨੇ ਦੇਣਾ ਵਾ ਚਾਹੇ ਮੇਰੀ ਟਿਨਯੂਰ ਦਾ ਲੈਣ ਚਾਹੇ ਉਸ ਤੋਂ ਵੀ ਪਿਛਲੀ ਦਾ ਲੈਣਾ ਇੱਕ ਇੱਕ ਪਾਈ ਪਾਈ ਦਾ ਹਿਸਾਬ ਆ ਗੁਰੂ ਘਰ ਦਾ ਪੈਸਾ ਵਾ ਇੱਕ ਅਸੀਂ ਪਿਛਲੇ ਸਮੇਂ ਗੁਰੂ ਘਰ ਦੇ ਕੰਮ ਡਵੈਲਪਮੈਂਟ ਲਈ ਕੀਤੇ ਨੇ ਉਹ ਵੀ ਦਿਖ ਰਹੇ ਨੇ ਤੇ ਜੋ ਅਸੀਂ ਪ੍ਰੋਗਰਾਮ ਸਮਾਗਮ ਕਰਾਉਂਦੇ ਰਹੇ ਨੇ ਆ ਆਪਾਂ ਜਿਹੜੇ ਸਿੱਖੀ ਨਾਲ ਜੋੜਨ ਲਈ ਉਹ ਵੀ ਸਾਰੀ ਸੰਗਤ ਬ੍ਰੇਥਰ ਦੀ ਕਲੋਨੀ ਨੂੰ ਪਤਾ ਨਹੀਂ ਨਹੀਂ ਪ੍ਰਧਾਨ ਤੇ ਚੁਣੇ ਨਹੀਂ ਗਏ ਜੀ ਹੁਣ ਤੇ ਫੈਸਲਾ ਜਦੋਂ ਆਪਾਂ ਕੋਈ ਵੀ ਮਸਲਾ ਕਿਸੇ ਕੋਲ ਆਉਂਦਾ ਵਾ ਚਾਹੀ ਦੁਨਿਆਵੀ ਮਸਲਾ ਹੋਵੇ ਜੇ ਉਹ ਨਹੀਂ ਕਿਤੇ ਸੁਣਵਾਈ ਹੁੰਦੀ ਤੇ ਉਹ ਬੰਦਾ ਕੋਰਟ 'ਚ ਜਾਂਦਾ ਸੋ ਅਸੀਂ ਇਸੇ ਕਰਕੇ ਜਦੋਂ ਸਾਡੀ ਇਹਨਾਂ ਨੇ ਗੱਲ ਨਹੀਂ ਸੁਣੀ ਵੀ ਸੰਗਤ ਵਿੱਚ ਚੁਣੋ ਤੇ ਅਸੀਂ ਅਕਾਲ ਚ ਸਾਬ ਤੇ ਉਹ ਦਰਖਾਸਤ ਦੇ ਦਿੱਤੀ ਸੀਗੀ ਉਹ ਹੁਣ ਜੋ ਅਕਾਲ ਤਖਤ ਸਾਹਿਬ ਫੈਸਲਾ ਕਰਨਗੇ ਸਾਨੂੰ ਮਨਜ਼ੂਰ ਹੋਏਗਾ ਨਹੀਂ ਮੈਂਬਰ ਤੇ ਉਹਨਾਂ ਦੇ ਹੀ ਨੇ ਨਾ ਉਹ ਉਹ ਬੰਦੇ ਜਿਹੜੇ ਸਰੋਪਾ ਪਾ ਰਹੇ ਨੇ 2000 ਸਾਲ ਚ ਗੁਰਦੁਆਰਾ ਸਾਹਿਬ ਬਣਿਆ ਸੀ 25 ਸਾਲ ਹੋ ਗਏ ਨੇ ਉਹ ਅੱਜ ਤੱਕ ਗੁਰਦੁਆਰੇ 25 ਵਾਰੀ ਨਹੀਂ ਆਏ ਹੋਣੇ 25 ਸਾਲਾਂ ਚ ਸੋ ਉਹ ਸਰੋਪੇ ਪਾ ਰਹੇ ਨੇ ਦੇਖੋ ਜੀ ਪ੍ਰਧਾਨ ਤੇ ਕਹਿਣਾ ਹੀ ਗਲਤ ਹੈ ਜੀ ਗੁਰੂ ਘਰ ਤੇ ਸੇਵਾ ਹੁੰਦੀ ਹੈ ਸੇਵਾ ਕੋਈ ਵੀ ਕਰ ਸਕਦਾ ਅਸੀਂ ਤੇ ਸੇਵਾਦਾਰ ਦੇ ਤੌਰ ਤੇ ਸੇਵਾ ਕੀਤੀ ਹੈ ਜੇ ਉਹਨਾਂ ਨੇ ਪ੍ਰਧਾਨਗੀ ਕਰਨੀ ਹੈ ਤੇ ਉਹਨਾਂ ਨੂੰ ਮੁਬਾਰਕ ਉਹ ਆਪਣੇ ਹਿਸਾਬ ਨਾਲ ਕਰੀ ਜਾਣ ਉਹ ਕਰੋ 100 ਰੁਪਏ ਲਿਆ ਕੇ ਪਾ ਲੈਣ ਪਰ ਗੁਰੂ ਘਰ ਦੀ ਬਖਸ਼ੀ ਰੂਪਾ ਉਹਨਾਂ ਨੂੰ ਅਜੇ ਤੱਕ ਨਹੀਂ ਮਿਲਿਆ ਤੇ 나 ਮੈਨੂੰ ਲੱਗਦਾ ਇਹਨਾਂ ਨੂੰ ਹਰਦੀਪ ਸਿੰਘ ਨੂੰ ਮਿਲਣਾ ਹੀ ਆ ਕੋਈ ਨਵਾਂ ਬੰਦਾ ਕੋਈ ਗੁਰਸਿੱਖ ਬੰਦਾ ਆ ਜਾਵੇ ਉਹ ਵੈਲਕਮ ਆ ਸਿਆਸਤ ਤੋਂ ਪ੍ਰੇਰਿਤ ਇਸ ਕਰਕੇ